9:30 ਵਜੇ ਕੇ ਤਕਰੀਬਨ SHO Malaud ਨੂੰ ਕੰਟਰੋਲ ਰੂਮ ਰਾਹੀਂ ਇਨਫੋਰਮੇਸ਼ਨ ਮਿਲੀ ਕਿ ਜੰਗੇੜਾ ਪੁਲ ਕੋਲ ਇੱਕ ਟੈਂਪੋ, ਜਿਹਦੇ ਵਿੱਚ ਤਕਰੀਬਨ 24 ਪੈਸੇਂਜਰ ਔਰ ਇੱਕ ਡਰਾਈਵਰ ਸੀਗਾ, ਉਹ ਪਲਟ ਕੇ ਨਹਿਰ ਦੇ ਵਿੱਚ ਗਿਰ ਗਿਆ ਹੈਗਾ ਤੇ ਇਮੀਡੀਏਟਲੀ SHO ਮੌਕੇ ਤੇ ਪਹੁੰਚਿਆ ਤੇ ਰੈਸਕਿਊ ਆਪਰੇਸ਼ਨ ਉਹਨੇ ਸ਼ੁਰੂ ਕਰਾ ਲਿਆ ਸੀਗਾ ਤੇ DSP ਪਾਇਲ ਵੀ ਇਮੀਡੀਏਟਲੀ ਪਹੁੰਚ ਗਏ ਸੀਗੇ ਤੇ ਮੈਂ ਵੀ ਮੌਕੇ ਤੇ ਚਲੀ ਗਈ ਥੀ। ਤੇ ਉੱਥੋਂ ਜੋ ਇਨੀਸ਼ੀਅਲ ਜੋ ਐਸਟੀਮੇਟ ਸੀਗਾ, ਉਹਦੇ ਮੁਤਾਬਿਕ 25 ਟੋਟਲ ਬੰਦੇ ਸੀਗੇ ਤੇ ਉਹਨਾਂ ਦੇ ਵਿੱਚੋਂ 19 ਨੂੰ ਬਾਹਰ ਕੱਢ ਲਿਆ ਸੀਗਾ ਤੇ ਦੇਰ ਰਾਤ ਜੋ ਸੀਗਾ ਕਿ 6 ਪਰਸਨ ਡਿਕਲੇਅਰਡ ਡੈਡ ਸੀਗੇ। ਬਟ ਹੁਣ ਸਵੇਰੇ ਫਿਰ DSP ਪਾਇਲ ਨੇ, ਕਿਉਂਕਿ ਜੋ ਸਾਰੇ ਹੀ ਵਿਕਟਿਮਸ ਹੈ ਉਹ ਸੰਦੌੜ ਪਿੰਡ ਦੇ ਰਹਿਣ ਵਾਲੇ ਹੈ, ਜੋ ਜ਼ਿਲ੍ਹੇ ਮਲੇਰਕੋਟਲਾ 'ਚ ਪੈਂਦਾ ਹੈਗਾ, ਉੱਥੇ ਜਾ ਕੇ ਫਿਰ ਪੰਚਾਇਤ ਨਾਲ ਗੱਲਬਾਤ ਕੀਤੀ ਤੇ ਜੋ ਤਫਤੀਸ਼ ਅੱਗੇ ਔਰ ਪੁੱਛਗਿੱਛ ਕੀਤੀ, ਉਹਦੇ ਮੁਤਾਬਿਕ 29 ਟੋਟਲ ਬੰਦੇ ਸੀਗੇ ਇਨਕਲੂਡਿੰਗ ਡਰਾਈਵਰ ਤੇ ਉਹਨਾਂ ਦੇ ਵਿੱਚੋਂ 19 ਹੁਣ ਤੱਕ ਸੇਫ ਰੈਸਕਿਊ ਕਰ ਲਏ ਗਏ ਹੈ। 6 ਨੂੰ ਡਾਕਟਰਸ ਵੱਲੋਂ ਡਿਕਲੇਅਰ ਡੈਡ ਕਰਾਰ ਕੀਤਾ ਗਿਆ ਸੀਗਾ ਰਾਤ ਤੇ ਹੁਣ ਚਾਰਾਂ ਦੀ ਭਾਲ ਜਾਰੀ ਹੈਗੀ ਤੇ ਹੁਣ ਵੀ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ ਤੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਪੁਲਿਸ ਵੱਲੋਂ ਕਾਮਨ ਇੱਕ ਉੱਥੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈਗਾ ਤੇ ਲੋਕਾਂ ਦਾ ਵੀ ਸਪੋਰਟ ਉੱਥੇ ਆਹੀ ਅਸੀਂ ਮੰਗਦੇ ਕਿ ਉੱਥੇ ਸ਼ਾਂਤੀ ਮੇਨਟੇਨ ਕਰਨ, ਤਾਂ ਕਿ ਅਗਰ ਕਿਸੇ ਦੀ ਜਾਨ ਬਚਾਈ ਜਾ ਸਕਦੀ ਤਾਂ ਰੈਸਕਿਊ 'ਚ ਉਹ ਆਪਣਾ ਹੈਲਪ ਕਰਨ, ਉੱਥੇ ਸ਼ਾਂਤੀ ਬਣਾ ਕੇ। ਤਾਂ ਰੈਸਕਿਊ ਆਪਰੇਸ਼ਨ ਪੁਲਿਸ ਵੱਲੋਂ ਚੱਲ ਰਿਹਾ ਹੈ।
ਮੈਮ, ਕਿਆ ਇਹ ਪਤਾ ਚੱਲਿਆ ਜੀ ਕਾਰਨ ਕੀ ਹੈ ਹਾਦਸੇ ਦਾ?
ਜੋ ਲੱਗਦਾ ਹੈਗਾ ਕਿਉਂਕਿ ਜੋ ਵਹੀਕਲ ਸੀਗਾ ਉਹ ਛੋਟਾ ਹਾਥੀ ਸੀਗਾ ਤੇ ਉਹਦੇ ਪਿੱਛੇ ਉਹਨੇ ਅਗਰ 28 ਬੰਦੇ ਬਿਠਾਏ ਤਾਂ ਉਹ ਓਵਰਲੋਡਿੰਗ ਹੀ ਜਾਪਦੀ ਹੈ, ਕਿਉਂਕਿ ਬਹੁਤ ਛੋਟੀ ਸਪੇਸ ਦੇ ਵਿੱਚ ਇੰਨੇ ਸਾਰੇ ਪਰਸਨ। ਤੇ ਦੂਜਾ ਜੋ ਡਾਇਰੈਕਸ਼ਨ ਜਿੱਥੇ ਜਾ ਕੇ ਉਹ ਜੋ ਵਹੀਕਲ ਗਿਰਾ ਹੈ, ਉਹ ਇੱਦਾਂ ਲੱਗਦਾ ਹੈਗਾ ਕਿ ਜਾਂ ਤਾਂ ਉਹਨੇ ਓਵਰਟੇਕਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਜਾਂ ਫਿਰ ਉਸ ਤੋਂ ਡਿਸਬੈਲੈਂਸ ਹੋਈ ਗੱਡੀ, ਥੋੜਾ ਸਪੀਡ ਦੇ ਵਿੱਚ ਵੀ ਹੋ ਸਕਦੀ ਹੈ। ਤੇ ਦੋਨੋਂ ਹੀ ਕਾਰਨ ਪੁਲਿਸ ਚੈੱਕ ਕਰਕੇ ਉਹਦੇ ਬਾਅਦ ਫਿਰ, ਕਿਉਂਕਿ ਅਗਰ ਕਿਸੇ ਦੀ ਨੈਗਲੀਜੈਂਸ ਹੈਗੀ ਤੇ ਨੈਗਲੀਜੈਂਸ ਦੇ ਫਿਰ ਤਫਤੀਸ਼ ਕਰਕੇ ਫਿਰ ਉਹ ਵੀ ਐਕਸ਼ਨ ਲਿੱਤਾ ਜਾਏਗਾ।
ਜਿਹੜੇ ਆਪਣੀ ਪੁਲਿਸ ਟੀਮ ਨੇ ਰਾਤੀ ਸਾਰੀ ਰਾਤ ਲਾ ਕੇ ਦਾ ਕੰਮ ਕੀਤਾ, ਚਲੋ ਜਿਨ੍ਹਾਂ ਨੂੰ ਵੀ ਰੈਸਕਿਊ ਕੀਤਾ ਜੀ, ਉਹਦੇ ਲਈ ਕੋਈ ਉਹਨਾਂ ਦਾ ਜਿਹੜਾ
ਹਾਂਜੀ, ਡਿਪਾਰਟਮੈਂਟ ਵੱਲੋਂ ਜੋ ਵੀ ਵਧੀਆ ਕੰਮ ਕਰਦਾ ਉਹਨੂੰ ਅਪਰੀਸੀਏਸ਼ਨ ਮਿਲਦੀ ਹੈਗੀ। ਇਹਦੇ ਨਾਲ ਨਾਲ ਜੋ ਪ੍ਰਾਈਵੇਟ ਲੋਕੀ ਵੀ ਹੈ, ਕਿਉਂਕਿ ਉੱਥੇ ਲੋਕਾਂ ਨੇ ਵੀ ਬੜੀ ਸਪੋਰਟ ਕੀਤੀ ਸੀਗੀ, ਗੋਤਾਖੋਰ ਵੀ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਅਸੀਂ ਸਾਰਿਆਂ ਦਾ ਹੀ ਅਪਰੀਸੀਏਸ਼ਨ ਤਾਂ ਸਾਡੇ ਵੱਲੋਂ ਹੈ ਹੀ ਤੇ ਅਸੀਂ ਧੰਨਵਾਦੀ ਵੀ ਹੈ। ਇਹਦੇ ਨਾਲ ਨਾਲ ਜੋ ਡਿਪਾਰਟਮੈਂਟ ਵੱਲੋਂ ਮਦਦ ਹੋਏਗੀ, ਉਹ ਵੀ ਅਸੀਂ ਉਹਨਾਂ ਦੀ ਕਰਾਂਗੇ।